ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਬੀਤੇ ਦਿਨੀ ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਭਿਅੰਕਰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਸੀ। ਦੱਸ ਦਈਏ ਕਿ ਇਸ ਮਾਮਲੇ ਦੇ ਦੌਰਾਨ ਲਗਭਗ ਦੱਸਿਆ ਜਾ ਰਿਹਾ ਹੈ ਕਿ ਦੋ ਸੌ ਏਕੜ ਦੇ ਕਰੀਬ ਜੰਗਲ ਜੋ ਹੈ ਸੜ ਕੇ ਸਵਾਹ ਹੋਣ ਦਾ ਸਮਾਚਾਰ ਹੈ। ਦੱਸ ਦਈਏ ਕਿ ਇਸ ਸੰਬੰਧੀ ਜੇ ਗੱਲ ਕੀਤੀ ਜਾਵੇ ਤਾਂ ਕੱਲ ਦੁਪਹਿਰ ਬਾਰਾਂ ਵਜੇ ਦੇ ਕਰੀਬ ਇਸ ਅੱਗ ਦੀ ਸ਼ੁਰੂਆਤ ਹੋਈ ਸੀ ਔਰ ਜੇ ਰਾਤ ਦੀਆਂ ਤਸਵੀਰਾਂ ਦੀ ਗੱਲ ਕੀਤੀ ਜਾਵੇ ਤਾਂ ਲਗਭਗ ਸਾਢੇ ਗਿਆਰਾਂ ਵਜੇ ਤੱਕ ਜੰਗਲ ਦੇ ਵਿੱਚੋਂ ਅੱਗ ਦੇ ਜੋ ਭਾਂਬੜ ਸਨ ਮਚਦੇ ਰਹੇ ਸਨ। ਦੱਸ ਦਈਏ ਕਿ ਲਗਾਤਾਰ ਇਸ ਦੀਆਂ ਤਸਵੀਰਾਂ ਪੰਜਾਬ ਬਾਰਡਰ ਨਿਊਜ਼ ਤੇ ਜਾਰੀ ਕੀਤੀਆਂ ਜਾ ਰਹੀਆਂ ਨੇ ਔਰ ਜਦੋਂ ਇਸ ਦਾ ਮੰਜ਼ਰ ਜੋ ਹੈ ਸਵੇਰੇ ਪੰਜਾਬ ਬਾਰਡਰ ਨਿਊਜ਼ ਦੀ ਟੀਮ ਦੇ ਵੱਲੋਂ ਜਾ ਕੇ ਜੰਗਲ ਦੇ ਵਿੱਚ ਕੀਤਾ ਗਿਆ ਤਾਂ ਬਹੁਤ ਸਾਰੀ ਤਬਾਹੀ ਜੋ ਹੈ ਦੇਖਣ ਨੂੰ ਮਿਲੀ ਹੈ। ਕਿਸੇ ਵੀ ਤਰ੍ਹਾਂ ਦਾ ਦਰਖਤ ਜੋ ਹੈ ਉਹ ਬਿਨਾਂ ਅੱਗ ਦੇ ਨਹੀਂ ਬਚ ਸਕਿਆ ਔਰ ਲਗਭਗ ਦੱਸਿਆ ਜਾ ਰਿਹਾ ਹੈ ਕਿ ਦੋ ਸੌ ਜਾਂ ਢਾਈ ਸੌ ਏਕੜ ਦੇ ਕਰੀਬ ਜੋ ਜੰਗਲ ਹੈ ਉਹ ਸੜਨ ਦਾ ਸਮਾਚਾਰ ਹੈ ਔਰ ਕਿਸੇ ਵੀ ਪ੍ਰਕਾਰ ਦਾ ਜੋ ਜੀਵ ਜੰਤੂ ਦਾ ਸ਼ਵ ਤਾਂ ਉੱਥੇ ਨਹੀਂ ਮਿਲਿਆ, ਲੇਕਿਨ ਕੱਲ ਦੀਆਂ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਬਹੁਤ ਸਾਰੇ ਜੀਵ ਜੰਤੂਆਂ ਨੇ ਜੰਗਲ ਦੇ ਵਿੱਚੋਂ ਭੱਜ ਕੇ ਆਪਣੀ ਜਾਨ ਬਚਾਈ ਹੈ ਤੇ ਬਹੁਤ ਸਾਰੇ ਜੋ ਨੇ ਉਹਨਾਂ ਦਾ ਜੋ ਨੁਕਸਾਨ ਵੀ ਬਹੁਤ ਸਾਰਾ ਹੋ ਚੁੱਕਿਆ। ਔਰ ਜੰਗਲਾਤ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਤੱਕ ਹਾਲੇ ਤੱਕ ਜੋ ਪੁਸ਼ਟੀ ਹੈ, ਜੋ ਡੀਐਫਓ ਦੇ ਵੱਲੋਂ ਪੁਸ਼ਟੀ ਕੀਤੀ ਗਈ ਹੈ, ਉਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਜੀਵ ਜਾਂ ਜੰਤੂ ਦੇ ਮਰਨ ਦਾ ਸਮਾਚਾਰ ਉਹਨਾਂ ਕੋਲ ਨਹੀਂ ਹੈ, ਜਿ- ਜਿਸ ਚਲਦੇ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਹਾਲੇ ਤੱਕ ਕੋਈ ਵੀ ਜੀਵ ਜੋ ਹੈ ਮਰਿਆ ਹੋਇਆ ਪ੍ਰਾਪਤ ਨਹੀਂ ਹੋਇਆ। ਪਰੰਤੂ ਦੱਸ ਦਈਏ ਕਿ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਜੰਗਲਾਤ ਦੇ ਵਿੱਚ ਦਸ ਘੰਟੇ ਤੱਕ ਇਹ ਅੱਗ ਦਾ ਕਹਿਰ ਰਿਹਾ ਔਰ ਦਸ ਘੰਟੇ ਦੇ ਦੌਰਾਨ ਜੋ ਲਾਸਟ ਰਾਤ ਦੇ ਸਮੇਂ ਤੱਕ ਇੱਕ ਹੀ ਗੱਡੀ ਜੋ ਫਾਇਰ ਬ੍ਰਿਗੇਡ ਦੀ ਕੰਮ ਕਰਦੀ ਰਹੀ ਸੀ ਤੇ ਉਸ ਤੋਂ ਬਾਅਦ ਜਦ ਗੁਰਦਾਸਪੁਰ ਤੇ ਬਟਾਲਾ ਤੋਂ ਫਾਇਰ ਬ੍ਰਿਗੇਡ ਨੂੰ ਮੰਗਵਾ ਕੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ, ਵਾਈਲਡ ਲਾਈਫ ਦੇ ਅਧਿਕਾਰੀਆਂ ਦੇ ਵੱਲੋਂ ਪੂਰੀ ਰਾਤ ਮਿਹਨਤ ਕੀਤੀ ਗਈ, ਜਿਸ ਦੇ ਮਿਹਨਤ ਸਦਕਾ ਜੋ ਹੈ ਗਿਆਰਾਂ ਵਜੇ ਦੇ ਕਰੀਬ, ਸਾਢੇ ਗਿਆਰਾਂ ਵਜੇ ਦੇ ਕਰੀਬ ਲਗਭਗ ਜੋ ਹੈ ਇਸ ਅੱਗ ਤੇ ਕਾਬੂ ਪਾਇਆ ਗਿਆ। ਪਰੰਤੂ ਬਹੁਤ ਸਾਰਾ ਨੁਕਸਾਨ ਫਿਰ ਵੀ ਹੋਣ ਦੀ ਸ਼ੰਕਾ ਜਤਾਈ ਜਾ ਰਹੀ ਹੈ। ਅੱਜ ਸਮਾਚਾਰ ਹੈ ਕਿ ਜੋ ਕੈਬਨਿਟ ਮੰਤਰੀ ਸ਼੍ਰੀ ਲਾਲ ਚੰਦ ਕਟਾਰੂ ਨੇ ਚੱਕ ਚੱਕ ਨੇ ਉਹ ਵੀ ਮੌਕੇ ਤੇ ਪਹੁੰਚ ਕੇ ਇਸ ਚੀਜ਼ ਦਾ ਜਾਇਜ਼ਾ ਲੈਣਗੇ ਅਤੇ ਉਹਨਾਂ ਦੇ ਵੱਲੋਂ ਇੱਕ ਕਮੇਟੀ ਦਾ ਵੀ ਗਠਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਇਸ ਅੱਗ ਦਾ ਜੋ ਕਾਰਨ ਹੈ ਉਸ ਨੂੰ ਲੱਭਿਆ ਜਾਵੇਗਾ ਅਤੇ ਦੁਬਾਰਾ ਇਸ ਵਾਈਲਡ ਲਾਈਫ ਸੈਂਚੁਰੀ ਨੂੰ ਆਪਣਾ ਰੂਪ ਦੇਣ ਦੀ ਕੋਸ਼ਿਸ਼ ਜੋ ਹੈ ਕੀਤੀ ਜਾਵੇਗੀ। ਦੱਸ ਦਈਏ ਕਿ ਬਹੁਤ ਹੀ ਅਹਿਮ ਵਾਈਲਡ ਲਾਈਫ ਸੈਂਚੁਰੀ ਜੋ ਹੈ ਪੂਰੇ ਦੇਸ਼ ਦੇ ਵਿੱਚ ਸਥਾਨ ਰੱਖਦੀ ਸੀ ਔਰ ਬਹੁਤ ਸਾਰੇ ਲੋਕ ਇੱਥੇ ਇਸ ਨੂੰ ਪਰਯਟਕ ਸਥਲ ਬਣਾਇਆ ਜਾ ਚੁੱਕਿਆ ਸੀ ਪੰਜਾਬ ਸਰਕਾਰ ਦੇ ਵੱਲੋਂ। ਬਹੁਤ ਸਾਰੇ ਲੋਕ ਜੋ ਨੇ ਇੱਥੇ ਜੰਗਲੀ ਜੀਵ ਦੇਖਣ ਦੇ ਲਈ ਆਉਂਦੇ ਸਨ, ਕਿਉਂਕਿ ਦੱਸ ਦਈਏ ਕਿ ਲਗਭਗ ਡੇਢ ਸੌ ਪ੍ਰਕਾਰ ਦੀਆਂ ਪ੍ਰਜਾਤੀਆਂ ਦੇ ਜੋ ਜੰਗਲੀ ਜੀਵ ਇਸ ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਬਸੇਰਾ ਕਰਦੇ ਸਨ, ਜਿਸ ਦੇ ਵਿੱਚ ਮੋਰ, ਹਿਰਨ, ਜੋ ਇਸ ਤੋਂ ਇਲਾਵਾ ਜੰਗਲੀ ਗਾਵਾਂ, ਸੂਰ ਅਤੇ ਬਹੁਤ ਸਾਰੇ ਜੋ ਜੋ ਪ੍ਰਜਾਤੀ ਦੇ ਪੰਛੀ ਸਨ ਇਸ ਜੰਗਲਾਤ ਦੇ ਵਿੱਚ ਆਪਣਾ ਬਸੇਰਾ ਕਰਦੇ ਸਨ। ਸਭ ਤੋਂ ਵੱਡਾ ਨੁਕਸਾਨ ਹੋਣ ਦੀ ਗੱਲ ਹੈ, ਕਿਉਂਕਿ ਨੇਚਰ ਦਾ ਨੁਕਸਾਨ ਹੋਇਆ, ਜੰਗਲਾਤ ਦਾ ਨੁਕਸਾਨ ਹੋਇਆ। ਸੋ ਤਸਵੀਰਾਂ ਲਗਾਤਾਰ ਪੰਜਾਬ ਬਾਰਡਰ ਨਿਊਜ਼ ਤੇ ਬਿਆਨ ਕਰ ਰਹੇ ਹਾਂ, ਬਣੇ ਰਹਾਂਗੇ ਪੰਜਾਬ ਬਾਰਡਰ ਨਿਊਜ਼। ਰਕੇਸ਼ ਸ਼ਰਮਾ, ਬਮਿਆਲ।
ਜੀ ਸਰ, ਕੀ ਮਾਮਲਾ ਹੈਗਾ ਜਿਹੜੀ ਅੱਗ ਲੱਗੀ ਸੀਗੀ ਸੈਂਚਰੀ ਦੇ ਵਿੱਚ?
ਇੱਦਾਂ ਕੱਲ੍ਹ ਦੋ ਢਾਈ ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਵੀ ਅੱਗ ਲੱਗੀ ਆ, ਸੈਂਚਰੀ ਦੇ ਅੰਦਰ ਆ ਗਈ ਆ। ਇਹ ਅੱਗ ਜਿਹੜੀ ਆ ਬਾਹਰਲੇ ਪਾਸਿਓਂ ਆਈ ਆ ਤੇ ਬਾਹਰਲੇ ਪਾਸਿਓਂ ਲੋਕੀ ਜਿਹੜੇ ਆ ਘਾਹ ਘਾਹ ਕਾਨੇ ਵਾਸਤੇ ਜਾਂ ਪਸ਼ੂ ਚਾਰਨ ਵਾਸਤੇ ਜਿਹੜਾ ਘਾਹ ਨਵਾਂ ਫਰੈਸ਼ ਜਿਹੜਾ ਆਵੇ ਉਹਦੇ ਵਾਸਤੇ ਲਾ ਦਿੰਦੇ ਆ ਤੇ ਉਹੀ ਤੇਜ਼ ਹਵਾ ਕਰਕੇ ਅੰਦਰ ਐਂਟਰੀ ਐਂਟਰੀ ਕਰ ਗਈ ਆ। ਜਦੋਂ ਸਾਡੇ ਮੁਲਾਜ਼ਮਾਂ ਨੇ ਆ ਕੇ ਜਦੋਂ ਇੱਥੇ ਕੰਟਰੋਲ ਕਰਨਾ ਚਾਹੇ, ਲੇਕਿਨ ਤੇਜ਼ ਹਵਾ ਹੋਣ ਕਾਰਨ ਉਹ 'ਤੇ ਉਸ ਵੇਲੇ ਇੱਕਦਮ ਜਿਹੜਾ ਕਾਬੂ ਨਹੀਂ ਪਾਇਆ ਗਿਆ ਤੇ ਅੱਗ ਜਿਹੜੀ ਆ ਤਾਂ ਪਤਾ ਹੀ ਆ ਵੀ ਟੈਂਪਰੇਚਰ ਜਿਹੜਾ ਪੰਤਾਲੀ ਛਿਆਲੀ ਡਿਗਰੀ ਚੱਲ ਰਿਹਾ ਔਰ ਬਾਰਿਸ਼ ਹੋਈ ਆ, ਉਹਦੇ ਕਰਕੇ ਜਿਹੜਾ ਥੋੜ੍ਹਾ ਜਿਹਾ ਜਿਹੜਾ ਘਾਹ ਕਾਨੇ ਜਿਹੜੇ ਸੁੱਕੇ ਸੀਗੇ, ਉਹਦੇ ਕਰਕੇ ਅੱਗ ਜਿਹੜੀ ਆ ਥੋੜ੍ਹੀ ਜਿਹੀ ਫੈਲ ਗਈ।
ਤੇ ਮੈਂ ਹਰਕੇਸ਼ ਸ਼ਰਮਾ, ਬਮਿਆਲ।
ਉਹਨੂੰ ਕੰਟਰੋਲ ਕਰਨ ਵਾਸਤੇ ਸਾਡੇ ਵੱਲੋਂ ਜਿਹੜਾ ਵਾ ਵੀ ਰਾਤ ਨੂੰ ਡੀ ਸੀ ਸਾਹਿਬ ਨਾਲ ਸੰਪਰਕ ਕੀਤਾ ਗਿਆ, ਆਪਣੇ ਸੀਨੀਅਰ ਅਧਿਕਾਰੀਆਂ ਨਾਲ ਸੰਪਰਕ ਕਰਕੇ ਅਤੇ ਜਿਹੜੀ ਆ ਫਾਇਰ ਟੈਂਡਰ ਜਿਹੜੇ ਮੰਗਵਾਏ ਗਏ ਆ, ਉਹ ਏਅਰ ਫੋਰਸ ਤੋਂ ਵੀ ਮੰਗਵਾਏ ਗਏ, ਬਟਾਲੇ ਤੋਂ ਵੀ ਮੰਗਵਾਏ, ਇੱਥੋਂ ਵੀ ਮੰਗਵਾਏ ਗਏ, ਘੱਟੋ ਘੱਟ ਅੱਠ ਤੋਂ ਦਸ ਫਾਇਰ ਟੈਂਡਰ ਮੰਗਵਾਏ ਗਏ ਅਤੇ ਉਹਨਾਂ ਨੇ ਔਰ ਸਾਡੇ ਮੁਲਾਜ਼ਮਾਂ ਨੇ ਸਾਰਿਆਂ ਨੇ ਰਲ ਕੇ ਅਤੇ ਇਹਨੂੰ ਜਿਹੜਾ ਰਾਤ ਫਿਰ ਅਸੀਂ ਗਿਆਰਾਂ ਕੁ ਵਜੇ ਕਾਬੂ ਪਾ ਲਿਆ ਸੀਗਾ। ਜੇ ਸਾਡਾ ਕਾਬੂ ਨਾ ਪਾਇਆ ਜਾਂਦਾ ਤਾਂ ਫਿਰ ਸਾਡਾ ਸੈਕਿੰਡ ਸਟੈਪ ਸੀਗਾ ਵੀ ਅਸੀਂ ਇਸ ਨੂੰ ਏਅਰ ਡਰੋਪ ਕਰਕੇ ਪਾਣੀ ਜਿਹੜਾ ਉਹ 'ਤੇ ਇਹਨੂੰ ਬਚਾ ਦਈਏ।
ਸਰ, ਕਿੰਨੇ ਕੁ ਏਰੀਏ ਵਿੱਚ ਅੱਗ ਲੱਗੀ ਸੀਗੀ?
ਅੱਗ ਜਿਹੜੀ ਆ ਡੇਢ ਕੁ ਸੌ ਦੇ ਕਰੀਬ ਏਕੜ ਰਕਬਾ ਜਿਹੜਾ ਪ੍ਰਭਾਵਿਤ ਹੋਇਆ। ਉਸ ਤਰ੍ਹਾਂ ਵੈਸੇ ਸਾਡੇ ਜਿਹੜਾ ਇਹ ਰਕਬਾ ਵਾ ਸਾਢੇ ਅਠਾਰਾਂ ਸੌ ਏਕੜ ਦਾ ਰਕਬਾ ਵਾ ਇੱਥੇ, ਅਤੇ
ਕੀ ਨਾਮ ਤੁਹਾਡਾ?
ਸੁਖਵਿੰਦਰ ਸਿੰਘ।
ਇਹ ਬਾਕੀ ਜਿਹੜਾ
ਆ ਕਿੰਨੇ ਕੁ ਵਜੇ ਅੱਗ ਲੱਗੀ ਭਾਜੀ?
ਕੋਈ ਇੱਕ ਵਜੇ ਨਾਲ ਲੱਗੀ ਹੈ।
ਰਕਬਾ ਸਾਡੇ ਵੱਲੋਂ ਬਚਾ ਲਿਆ ਗਿਆ।
ਇਹ ਜੀਵਾਂ ਦਾ ਵੀ ਕੋਈ ਨੁਕਸਾਨ ਹੋਇਆ?
ਉਸ ਤੋਂ ਬਾਅਦ ਕੀ ਕਹੋਗੇ, ਕਿੰਨੀ ਜਗ੍ਹਾ 'ਤੇ ਫੈਲਿਆ ਹੋਇਆ ਜੰਗਲ ਭਾਜੀ?
ਜਿਵੇਂ ਇੱਦਾਂ ਦੋ ਜੀਅ ਜਿਹੜੇ ਸੀਗੇ ਵਿੱਚੋਂ ਨਿਕਲ ਕੇ ਬਾਹਰ ਆਏ ਸੀ, ਉਹਨਾਂ ਨੂੰ ਅਸੀਂ
ਇਹ ਕੋਈ ਛੇ ਸੱਤ ਸੌ ਕਿੱਲੇ
ਛੇ ਸੱਤ ਸੌ ਏਕੜ ਦੇ ਵਿੱਚ ਫੈਲਿਆ
ਚੁੱਕ ਕੇ ਉਹ ਫੜ ਫੜ ਕੇ
ਏਕੜ ਦੇ ਵਿੱਚ ਫੈਲਿਆ ਹੋਇਆ।
ਵੱਡਾ ਨੁਕਸਾਨ ਹੈ ਜੀ।
ਬਹੁਤ ਜ਼ਿਆਦਾ,
ਅਤੇ ਉਹਨਾਂ ਨੂੰ
ਕੋਈ ਜੀਵ
ਬਹੁਤ ਵੱਡਾ ਨੁਕਸਾਨ।
ਅਸੀਂ ਪਾਣੀ
ਜੰਤੂਆਂ ਦਾ ਕਿੰਨਾ ਕਹਾਂਗੇ?
ਜੀਵ ਜੰਤੂ ਕੁਛ ਬੱਚੇ ਬੁੱਚੇ ਮਰ ਗਏ ਹੋਣੇ ਆ ਵਿੱਚ ਤੇ ਕੁਛ ਦੌੜ ਗਏ ਹੋਣੇ ਜਾਨਵਰ ਵਿੱਚੋਂ ਵੀ।
ਦੇਖੋ, ਪਠਾਨਕੋਟ ਤੋਂ ਗੱਡੀਆਂ ਆਉਣੀਆਂ ਹੁੰਦੀਆਂ, ਥੋੜ੍ਹਾ ਬਹੁਤਾ ਫਰਕ ਤਾਂ ਪੈਂਦਾ ਹੀ ਆ।
ਠੀਕ ਹੈ, ਧੰਨਵਾਦ ਭਾਈ। ਹਾਂਜੀ ਭਾਈ, ਕੀ ਨਾਮ ਭਾਈ?
ਗੱਡੀਆਂ ਦੇ ਉੱਤੇ ਕਿਤੇ ਹੋਰ ਵੀ ਗਈਆਂ ਹੋ ਸਕਦੀਆਂ।
ਭਾਈ ਆਪਣਾ ਸੈਫ ਜੀ।
ਕਿਹੜੀ ਜਗ੍ਹਾ ਭਾਈ?
ਇਹ ਆਪਣੇ ਲੋਕਲ ਲੱਗੀ ਬਾਈ ਭਾਈ ਅਸੀਂ ਦੇਖਿਆ ਨਾ ਅੱਗ
ਕੀ ਹੋਇਆ ਭਾਜੀ ਅੱਜ ਇੱਕ ਜੰਗਲ?
ਦੇਖੋ, ਇਹਦੇ ਵਿੱਚ ਮੈਂ ਕੋਈ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ,
ਲੱਗੀ ਬਾਈ, ਹੁਣੇ ਆਏ ਅਸੀਂ ਦੇਖਿਆ ਹੋਣਾ।
ਕਿੰਨਾ ਕੁ ਏਰੀਆ ਪੈਂਦਾ ਭਾਜੀ?
ਕਾਰਨ ਇਹ ਵੀ ਅੱਜ ਕੱਲ੍ਹ ਅੱਗਾਂ ਬਹੁਤ
ਭਾਈ ਇਹ ਤਾਂ ਕਾਫੀ ਏਰੀਆ ਯਾਰ।
ਕਿੰਨਾ ਕਹੋਗੇ ਲਗਭਗ?
ਲੱਗਣ ਡਈਆਂ ਵਾ ਅਤੇ ਸੋਰਸ ਜਿਹੜੇ ਉਹ ਲਿਮਟਿਡ ਆ।
ਭਾਈ ਸੋਲਾਂ ਸਤਾਰਾਂ ਕਿੱਲੇ ਹੋਣੇ ਆ, ਸੋਲਾਂ ਸਤਾਰਾਂ।
ਸਰ, ਲੱਗਦਾ ਨਹੀਂ ਜਿੱਦਾਂ ਪਿਕਨਿਕ ਪੁਆਇੰਟ ਸੀਗਾ, ਇੱਥੇ ਗੱਡੀਆਂ ਆਲਰੇਡੀ ਪਹਿਲੇ ਇੱਕ ਦੋ ਹੋਣੀਆਂ ਚਾਹੀਦੀਆਂ ਸੀ, ਕੱਲ੍ਹ ਨੂੰ ਕੋਈ ਵੀ ਹਾਦਸਾ।
ਨਹੀਂ, ਕੋਈ ਜ਼ਰੂਰੀ ਨਹੀਂ, ਕਿਉਂਕਿ ਕਾਫੀ ਟਾਈਮ ਬਾਅਦ ਅੱਗ ਲੱਗੀ, ਕਿਉਂਕਿ ਐਤਕੀ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਅਤੇ ਬਾਰਿਸ਼ਾਂ ਨਾ ਹੋਣ ਕਰਕੇ ਜਿਹੜਾ ਥੋੜ੍ਹੀ ਜਿਹੀ ਪ੍ਰੋਬਲਮ ਆਈ ਆ।
ਅਦਰਵਾਈਜ਼ ਇਹੋ ਜਿਹੀ ਗੱਲ ਨਹੀਂ। ਸਾਡੀ ਜਿਹੜੀ ਇੱਥੇ ਸਾਡੀ ਫਾਇਰ ਲਾਈਨਾਂ ਬਣੀਆਂ ਔਰ ਜਿੰਨੀ ਅੱਗ ਰੋਕੀ ਗਈ ਹੈ, ਲਗਭਗ ਫਾਇਰ ਲਾਈਨਾਂ ਦੇ ਉੱਤੇ ਹੀ ਰੋਕੀ ਗਈ, ਜਿਹੜੀ ਅਸੀਂ ਮੇਨਟੇਨ ਕਰਕੇ ਰੱਖਦੇ ਹਾਂ।
ਸਰ, ਅੱਗ ਹਜੇ ਵੀ ਦੇਖੀ ਜਾ ਰਹੀ ਹੈ, ਹੋ ਸਕਦਾ ਗਰਮੀ ਅੱਗੇ ਅ, ਹੋਣੀ ਹੈ, ਜਿੱਦਾਂ ਦੁਪਹਿਰ ਨੂੰ ਅੱਗ ਦੁਬਾਰਾ ਫੈਲ ਸਕਦੀ ਹੈ ਉਹਦੇ ਵਾਸਤੇ।
ਇਹ ਜਿਹੜੇ ਇਹ ਜਿਹੜੇ ਦਰਖਤ ਆ, ਜਿਹੜੇ ਦਰਖਤਾਂ ਨੂੰ ਲੱਗੀ ਆ, ਇਹ ਜਿਹੜੀ ਆ ਹੌਲੀ ਹੌਲੀ ਬੁਝਣੀ ਆ, ਕਿਉਂਕਿ ਇਹ ਵੱਡੇ ਦਰਖਤ ਹੋਣ ਕਰਕੇ ਇਹਨਾਂ ਨੂੰ ਡਿੱਗੇ ਪਏ ਆ, ਇਹਨਾਂ ਨੂੰ ਅੱਗ ਆਪਣੇ ਆਪ ਬੁਝ ਜਾਣੀ ਨੇ। ਆਸਾ ਪਾਸਾ ਸੜਿਆ, ਇਹਦੀ ਕੋਈ ਨੁਕਸਾਨ ਹੋਣ ਦਾ ਡਰ ਨਹੀਂ।
ਚਲੋ ਠੀਕ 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 ਹੈ, ਠੀਕ ਹੈ।
ਸਰ, ਲੋਕਾਂ ਦਾ ਵੀ ਇੱਥੇ।